ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਰੱਤੀ ਰੋੜੀ। ਰੱਤੀ ਰੋੜੀ ਪਿੰਡ ਹੈ ਜਿਹੜਾ ਮਿੱਤਰੋ ਸ਼ਹਿਰ ਫਰੀਦਕੋਟ ਦਾ ਬਿਲਕੁਲ ਨਾਲ ਰਹਿ ਜਾਂਦਾ ਸੱਜਣੋ। ਇਹ ਕਿੰਨਾ ਕਿਲੋਮੀਟਰ ਦੀ ਵਾਟ ਪੈਂਦੀ ਹੈ ਵੀਰੇ ਆਪਾਂ ਨੂੰ?
ਅੱਠ ਕਿਲੋਮੀਟਰ।
ਅੱਠ ਕਿਲੋਮੀਟਰ ਦੀ ਵਾਟ ਪੈਂਦੀ ਹੈ ਸੱਜਣੋ ਫਰੀਦਕੋਟ ਤੋਂ। ਘਰੇਲੂ ਪਰਿਵਾਰ ਦੇ ਕੋਲੇ ਇੱਕ ਜਰਸੀ ਨਸਲ ਦੀ ਵੈੜ ਦੀ ਜਿਹੜੀ ਤੁਹਾਨੂੰ ਵੀਡੀਓ ਦਿਖਾਵਾਂਗੇ। ਵੈਸੇ ਬਾਈਆਂ ਦੇ ਜਾਨਵਰ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ ਸੱਜਣੋ। ਸਾਰੀ ਗੱਲਬਾਤ ਡਿਟੇਲ ਆਪਾਂ ਬਾਈ ਤੋਂ ਲੈ ਦਿਆਂਗੇ ਤੁਹਾਨੂੰ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਤੁਸੀਂ?
ਘਰ ਪਰਿਵਾਰ?
ਬਹੁਤ ਵਧੀਆ ਜੀ ਆਪਣੇ ਵਧੀਆ।
ਆਪਣਾ ਨਾਮ ਦੱਸ ਦਈਏ ਜੀ ਇੱਕ ਵਾਰ।
ਮੇਰਾ ਨਾਮ ਮਨਪ੍ਰੀਤ ਹੈ ਜੀ।
ਮਨਪ੍ਰੀਤ, ਆਪਣਾ ਐਡਰੈਸ ਦੱਸ ਦਈਏ ਜੀ, ਕਲੀਅਰ ਕਰ ਦਈਏ ਸਰ।
ਜਸ ਨਾਮ ਮੇਰਾ ਮਨਪ੍ਰੀਤ, ਪਿੰਡ ਰੱਤੀ ਰੋੜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਨੇੜੇ ਦੇ ਜ਼ਿਲ੍ਹਾ ਫਰੀਦਕੋਟ ਆ ਜਾਂਦਾ। ਆਪਣੇ ਨੇੜੇ ਨੇੜੇ ਕਿਹੜੇ ਪਿੰਡ ਆ ਜਾਂਦੇ ਆ ਜੀ?
ਨੇੜੇ ਨੇੜੇ ਆਪਣੇ ਡੱਗੋ ਰਮਾਣਾ, ਅੰਮਿਆਣਾ ਤੇ ਮਚਾਕੀ ਮਾਸਨ ਦੇ ਨੇੜੇ ਰਹਿ ਜਾਂਦੇ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਆਪਣੀ ਇਹ ਵੈੜ ਆ ਜੀ ਜਰਸੀ, ਇਹ ਕਿੰਨਵੇਂ ਸੂਏ ਵਾਸਤੇ ਤਿਆਰ ਹੋਈ ਹੈ ਜੀ?
ਹਾਂਜੀ। ਇਹ ਬਈ ਤੀਜੇ ਸੂਏ ਸੂਣਾ, ਦੋ ਸੂਏ ਆਪਣੇ ਘਰੇ ਸੂਈ ਹੈ।
ਠੀਕ ਹੈ ਜੀ, ਤੀਜੇ ਸੂਏ ਵਾਸਤੇ ਇਸ ਟਾਈਮ ਤਿਆਰ ਹੋਈ ਹੈ ਜਿਹੜੀ। ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹਦੇ।
ਤੀਹ ਤਰੀਕ ਨੂੰ ਦਿਨ ਜਿਹੜੇ ਹਾਲੇ ਪੂਰੇ ਹੋਣੇ ਆ। ਮੰਨ ਲਓ ਅੱਜ ਆਪਣੀ ਛੱਬੀ ਹੋ ਗਈ ਆ, ਚਾਰ ਦਿਨ ਇਹ ਰਹਿ ਗਈ ਤੇ ਉੱਤੇ ਉੱਤੇ ਵੀ ਲੈ ਜਾਣੇ ਹਲੇ।
ਹਾਂਜੀ ਹਾਂਜੀ।
ਮੰਨ ਲਓ ਹਫ਼ਤੇ ਖੰਡ ਦੀ ਕੱਚੀ ਰੱਖ ਲਈ ਹੈ ਨਾ ਵੀਰੇ।
ਉੱਤੇ। ਹਾਂਜੀ ਬਾਈ, ਹਾਂਜੀ।
ਤੇ ਸੱਜਣੋ ਤੁਹਾਨੂੰ ਕੁਆਲਿਟੀ ਦਿਖਾ ਦਿੰਨੇ ਆ ਪੰਜਾਬ ਵਾਲੀ ਜਰਸੀ, ਬਹੁਤ ਟੌਪ ਕੁਆਲਿਟੀ ਦੀ। ਫੇਸ ਕੁਆਲਿਟੀ ਤੁਸੀਂ ਦੇਖੋ, ਬਹੁਤ ਚੰਗੀ ਸਾਫ ਸੁਥਰੀ ਆ ਵੱਛੀ। ਕੱਦ ਥੋੜਾ ਜਿਹਾ ਆਪਾਂ ਕਹਿ ਦਈਏ ਸਮੱਧਰ ਨਹੀਂ ਕਹਿ ਸਕਦੇ, ਕਿਉਂਕਿ ਜਰਸੀ ਦੇ ਵਿੱਚ ਅਬ ਜਿਹੜਾ ਬੰਦਾ ਆਪਾਂ ਕੱਦ ਦਾ ਨਹੀਂ ਕਹਿ ਸਕਦੇ ਕੁਛ, ਨਾਰਮਲ ਕੱਦ ਜਿੰਨਾ ਜਰਸੀ ਦਾ ਹੁੰਦਾ ਆਮ ਦਾ, ਓਨਾ ਕੱਦ ਇਹਦਾ ਹੈਗਾ ਵਾ ਸੱਜਣੋ। ਥਣਲੇ ਵੀ ਦੀ ਬਹੁਤ ਸਾਫ ਸੁਥਰੀ ਆ। ਵੀਰੇ ਬਾਹਰ ਨੂੰ ਕੱਢ ਦਿਓਗੇ, ਤੋਰ ਦਿਓਗੇ?
ਹਾਂਜੀ ਹਾਂਜੀ।
ਕਿ ਤੋਰ ਦਿਓ। ਥਣਲੇ ਵੀ ਦੀ ਸਾਫ ਸੁਥਰੀ ਆ ਸੱਜਣੋ, ਤੁਹਾਨੂੰ ਦਿਖਾ ਦਿੰਨੇ ਆ। ਲੇਵੇ ਲੂਵੇ ਦੀ ਬਣਤਰ ਬਹੁਤ ਸੋਹਣੀ ਆ। ਥਣ ਬਹੁਤ ਚੰਗਾ ਲੱਗਾ, ਗੈਪ ਤੇ ਲੱਗਾ, ਨਿਖੜਵਾ ਥਣ ਲੱਗਾ, ਕੱਲਾ ਕੱਲਾ ਹੱਥੀ ਚਵਾਈ ਵਾਲਾ ਥਣ ਆ ਮਿੱਤਰੋ, ਤੁਸੀਂ ਦੇਖ ਸਕਦੇ ਆ। ਲੇਵੇ ਦੀ ਜਿਹੜੀ ਬਣਤਰ ਆ, ਹਲੇ ਬਾਕੀ ਵਾਲ ਢਿੱਲਾਂ ਬਹੁਤ ਪਈਆਂ ਵਾ, ਸਪੇਸ ਬਹੁਤ ਪਿਆ ਵਾ, ਲੇਵਾ ਤਿਆਰ ਬਹੁਤ ਸੋਹਣਾ ਕਰ ਜੂਗੀ। ਤੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਰਿਹਾ ਵੀਰੇ ਇਹਦਾ?
ਇੱਕ ਮਿੰਟ,
ਬੰਨ ਲਓ, ਬੰਨ ਲਓ, ਕੋਈ ਗੱਲ ਨਹੀਂ,
ਇੱਕ ਮਿੰਟ।
ਕੋਈ ਗੱਲ ਨਹੀਂ। ਦੂਜੇ ਸੂਏ ਕਿੰਨਾ ਰਿਕਾਰਡ ਰਿਹਾ ਵੀਰੇ ਦੁੱਧ ਇਹਦਾ?
ਇਹਦੇ ਵੀਰੇ ਸੋਲਾਂ ਲੀਟਰ ਦੁੱਧ ਦਿੱਤਾ ਇਹਨੇ।
ਸੋਲਾਂ ਲੀਟਰ ਦੂਜੇ ਸੂਏ ਦਾ ਰਿਕਾਰਡ ਆ ਸੱਜਣੋ। ਆਮ ਸੇਵਾ ਤੇ ਜਿਵੇਂ ਆਪਾਂ ਨਾਰਮਲ ਘਰਾਂ ਦੇ ਵਿੱਚ ਚੋਨੇ ਆ, ਉਹ ਸੇਵਾ ਤੇ ਦਿੱਤਾ।
ਬਾਕੀ ਹਾਂ, ਬਾਕੀ ਦਾ ਘਰ ਘਰ ਦਾ ਪਸ਼ੂ ਆ, ਕੋਈ ਸੇਵਾ ਜਿਹੜਾ ਦਾਣਾ ਪਾਣੀ ਘਰ ਦਾ ਉਹੀ ਹੈ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਠੰਡੀ ਠੁੰਡੀ ਬਹੁਤ ਆ, ਕਿ ਮਰਜੀ ਭਲਾ ਬੈਠੇ ਰਹੋ, ਭਲਾ ਕਿੱਧਰ ਮਰਜੀ, ਕੋਈ ਕੋਈ ਚੱਕਰ ਹੀ ਕੋਈ ਨਹੀਂ ਪਤਾ ਨਾ।
ਠੀਕ ਹੈ ਜੀ, ਠੀਕ ਹੈ। ਥਣ ਥੁਣ ਦੇਖੋ ਸੱਜਣੋ, ਬਹੁਤ ਸੋਹਣਾ ਗੈਪ ਤੇ ਥਣ ਲੱਗਾ ਹੋਇਆ। ਬਾਕੀ ਸੀਲ ਠੰਡੀ ਬਹੁਤ ਆ।
ਥੋੜੀ ਕੈਮਰੇ ਤੋਂ ਠੀਕ ਹੈ।
ਹਾਂਜੀ, ਉਹ ਤਾਂ ਚਲੋ ਮਾੜਾ ਮੋਟਾ ਤਾਂ ਜਾਨਵਰ ਕਰ ਹੀ ਜਾਂਦਾ ਜੀ। ਬਾਕੀ ਇਦਾਂ ਪੰਜਾਬ ਵਾਲੀ ਜਰਸੀ ਆ ਸੱਜਣੋ, ਕੁਆਲਿਟੀ ਬਹੁਤ ਆ ਗਾਂ ਦੇ ਵਿੱਚ।
ਬਾਕੀ ਕੋਈ
ਤੇ ਮੁੱਲ ਇਹਦਾ ਕੀ ਕਰਾਂਗੇ ਵੀਰੇ ਆਪਾਂ?
ਮੁੱਲ ਇਹਦਾ ਵੀਰੇ ਪਚਵੰਜਾ ਹਜ਼ਾਰ ਰੁਪਇਆ ਕਰਦੇ।
ਮੁੱਲ ਪਚਵੰਜਾ ਹਜ਼ਾਰ, ਮਾਨਤਾਨ ਹੋ ਜਾਊਗਾ ਵੀਰੇ?
ਹੋ ਜੂਗਾ, ਕੋਈ ਨਹੀਂ।
ਕੋਈ ਗੱਲ ਨਹੀਂ ਵੀਰੇ। ਤੇ ਆਪਣਾ ਇੱਕ ਵਾਰ ਨੰਬਰ ਦੱਸ ਦਈਏ ਜੀ।
ਹਾਂਜੀ ਵੀਰੇ।
ਦੱਸ ਦਿਓ।
ਪਚਾਨਵੇਂ ਨੌ ਇੱਕੀ
ਪਚਾਨਵੇਂ ਨੌ ਇੱਕੀ
ਜ਼ੀਰੋ ਪੈਂਹਠ ਸੈਂਤੀ।
ਜ਼ੀਰੋ ਪੈਂਹਠ ਸੈਂਤੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਪਚਾਨਵੇਂ ਨੌ ਇੱਕੀ
ਹਾਂਜੀ, ਅੱਗੇ ਬੋਲ ਦਿਓ।
ਪਚਾਨਵੇਂ ਨੌ ਇੱਕੀ ਜ਼ੀਰੋ ਪੈਂਹਠ ਸੈਂਤੀ।
ਓਕੇ ਵੀਰੇ। ਲਓ ਵੀ ਸੱਜਣੋ, ਘਰੇਲੂ ਪਰਿਵਾਰ ਦੇ ਕੋਲੋਂ ਪੰਜਾਬ ਵਾਲੀ ਜਰਸੀ ਦੇ ਤੁਹਾਨੂੰ ਗਾਂ ਦਿਖਾਈ ਹੈ ਇੱਕ। ਤੀਜਾ ਸੂਆ ਸੂਣਾ ਇਹਨੇ। ਬੱਚੇ ਜਿਹੜੇ ਇਹ ਟੌਪ ਲਾਉਂਦੀ ਆ ਸੱਜਣੋ। ਬੱਚਾ ਆਪਣੇ ਕੋਲੇ ਹੈਗਾ ਵੀਰੇ ਇਹਦਾ ਕੋਈ?
ਇਹ ਵੱਛੀ ਸੀਗੀ ਇੱਕ ਵੀਰੇ, ਉਹ ਰਿਸ਼ਤੇਦਾਰ ਲੈ ਗਿਆ।
ਠੀਕ ਹੈ, ਉਹ ਆਪਾਂ ਸੇਲ ਕਰਤੀ। ਠੀਕ ਹੈ ਜੀ।
ਹਾਂ।
ਤੇ ਸੱਜਣੋ, ਬੱਚੇ ਬਹੁਤ ਚੰਗੇ ਲਾਉਂਦੀ ਆ। ਬਾਈ ਕਹਿੰਦੇ ਸੀਗੇ ਕਿ ਮੇਰੇ ਆਫ ਕੈਮਰੇ ਤੇ ਗੱਲ ਹੋਈ ਸੀ, ਬਾਈ ਕਹਿੰਦੇ ਬੱਚੇ ਬਹੁਤ ਚੰਗੇ ਦਿੰਦੀ ਆ। ਬਾਕੀ ਕੁਆਲਿਟੀ ਚੰਗੀ ਆ, ਸੀਲ ਚੰਗੀ ਆ। ਮੁੱਲ ਪਚਵੰਜਾ ਹਜ਼ਾਰ ਆ, ਮਾਨਤਨ ਹੋ ਜਾਊਗਾ। ਬਾਈ ਦਾ ਨੰਬਰ ਸਕਰੀਨ ਤੇ ਆ, ਜਿਹੜੇ ਵੀਰ ਨੂੰ ਜਰਸੀ ਦਾ ਨਸਲ ਦਾ ਸ਼ੌਂਕ ਆ ਉਹ ਵੀਰ ਸੰਪਰਕ ਜ਼ਰੂਰ ਕਰਿਓ ਬਾਈ ਨਾਲ। ਤੇ ਬਾਕੀ ਕੁਆਲਿਟੀ ਵਾਲੀ ਆ, ਜਿਹੜੇ ਵੀਰ ਵੀਡੀਓ ਵੇਖਣਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।